ਨਸ਼ੇ ਦਾ ਕਹਿਰ ਲਗਾਤਾਰ ਜਾਰੀ ਹੈ। ਜ਼ਿਲ੍ਹੇ ਦੇ ਅੰਦਰ ਇੱਕ ਪਾਸੇ ਪੁਲਿਸ ਨਵੇਕਲੀ ਪਹਿਲ ਜ਼ਿੰਦਗੀ ਦੀ ਸਵਾਰੀ ਮੁਹਿੰਮ ਚਲਾ ਰਹੀ ਤੇ ਦੂਜੇ ਪਾਸੇ ਨਸ਼ੇ ਕਾਰਨ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਅਧੀਨ ਆਉਂਦੇ ਪਿੰਡ Bukan Khanwala ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ 22 ਸਾਲਾਂ ਨੌਜਵਾਨ ਦੀ ਨਸ਼ੇ ਦਾ ਟੀਕਾ ਲਗਾਉਣ ਕਰਕੇ ਮੌਤ ਹੋ ਗਈ। ਸੋ ਜਾਣਕਾਰੀ ਮੁਤਾਬਿਕ Rajwinder Singh ਉਮਰ ਕਰੀਬ 22 ਸਾਲ ਜੋ ਕਿ ਨਸ਼ਾ ਕਰਨ ਦਾ ਆਦੀ ਸੀ। ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਨੌਜਵਾਨ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ ਤੇ ਇਸ ਦੀਆਂ ਛੋਟੀਆਂ-ਛੋਟੀਆਂ ਦੋ ਲੜਕੀਆਂ ਹਨ। ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਇਸ ਨਸ਼ੇ ਤੇ ਰੋਕ ਲਗਾਈ ਜਾਵੇ।
ਲੱਗਦੇ ਨੇ, ਇਹ ਤੋਂ ਬਿਨਾਂ ਦੱਸੇ ਹੀ ਆ ਗਏ ਸੀ ਸਾਨੂੰ। ਇਹ ਕੰਮ ਤੋਂ ਗਏ ਸੀਗੇ ਤੇ ਕੰਮ ਤੋਂ ਘਰੇ ਵਾਪਸ ਹੀ ਨਹੀਂ ਆਏ ਉਸ ਤੋਂ ਬਾਅਦ, ਤੇ ਇੱਥੇ ਆਣ ਕੇ ਰਹਿਣ ਲੱਗ ਪਏ ਸੀ।
ਕੀ ਕਾਰਨ ਕੀ?
ਕਾਰਨ ਕੁਛ ਨਹੀਂ, ਵੈਸੇ ਹੀ ਬਸ ਚਿੱਟੇ ਵਗੈਰਾ ਲਾਉਂਦੇ ਸੀਗੇ, ਇਹ ਲਾਇਆ ਇਸ ਕਰਕੇ ਇਹ ਕੰਮ ਬਣ ਗਿਆ।
ਪ੍ਰਸ਼ਾ
ਕਿ ਨਸ਼ਾ ਰੋਕੋ ਜਾਵੇ।
ਮੰਗ ਹੈ ਕਿ ਨਸ਼ਾ ਰੋਕਿਆ ਜਾਵੇ।
ਭਤੀਜਾ ਹੈ ਜੀ ਮੇਰਾ, ਨਾਮ ਦਾ Rajwinder Singh ਹੈ ਜੀ। ਦੋ ਉਹਦੇ ਬੱਚੇ ਆ ਜੀ।
ਕਿੰਨੀ ਉਮਰ ਉਹਦੀ?
ਉਮਰ ਜੀ 20 ਸਾਲ।
ਕੀ?
ਕਾਰਨ ਜੀ ਨਸ਼ਾ ਨੁਸ਼ਾ ਕਰਦੇ ਸੀ ਤੇ ਓਵਰਡੋਜ਼ ਹੋ ਗਈ ਤੇ ਨਸ਼ਾ। ਮੰਗ ਇਹੋ ਜਿਹੀ ਤੇ ਚਾਹੁੰਦੇ ਵੀ ਚਲੋ ਸਾਡਾ ਤਾਂ ਗਿਆ ਜਿਹੜਾ ਗਿਆ, ਵੀ ਹੁਣ ਗਾਂਹ ਨਾ ਕਿਸੇ ਦਾ ਕੋਈ ਮਰੇ, ਵੀ ਨਸ਼ੇ ਤੇ ਰੋਕਥਾਮ ਲਾਵੇ ਪ੍ਰਸ਼ਾਸਨ।
ਮੇਰਾ ਨਾਮ ਕੁਲਦੀਪ ਸਿੰਘ ਜੀ, ਪਿੰਡ Bukan Khanwala ਜੀ, ਜੋ ਕਿ ਨਸ਼ਿਆਂ ਦੇ ਖਿਲਾਫ ਮੁਹਿੰਮ ਸਰਕਾਰ ਚਲਾ ਰਹੀ ਹੈ, ਉਹਦੇ ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਹੀ ਜ਼ਿਆਦਾ ਵੱਧ ਰਿਹਾ ਹੈ ਤੇ ਨੌਜਵਾਨ ਖਤਮ ਹੋ ਰਹੇ ਨੇ ਜੀ। ਕਿਉਂਕਿ ਸਰਕਾਰ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਵਾਰ-ਵਾਰ ਨੌਜਵਾਨ ਖਤਮ ਹੋਈ ਜਾਂਦੇ ਨੇ ਤੇ ਨਸ਼ਾ ਵਧੀ ਜਾਂਦਾ ਹੈ, ਤੇ ਇਸ ਕਰਕੇ ਸਰਕਾਰ ਨੂੰ ਬੇਨਤੀ ਹੈ ਕਿ ਤੁਸੀਂ ਇੱਥੇ ਰੋਕ ਲਵਾਈ ਹੈ।